ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਟੋਟਲ ਛੇ ਕੁ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤਿੰਨ ਮੱਝਾਂ ਤੇ ਤਿੰਨ ਤੋਂ ਚਾਰ ਨਗ ਜਿਹੜੇ ਆ ਤੁਹਾਨੂੰ ਜਿਹੜੀਆਂ ਇਹ ਮੱਝਾਂ ਝੋਟੀਆਂ ਤੇ ਤਿੰਨ ਕੁ ਨਗ ਜਿਹੜੇ ਵਹਿੜਾਂ ਵੇਖਣ ਦੇ ਵਿੱਚ ਮਿਲ ਜਾਣਗੇ।
ਇੱਥੇ ਲਿਆ।
ਪਸ਼ੂ ਸੂਏ ਸਵਾਏ ਆ, ਵਿੱਚ ਗੱਭਣ ਆ, ਜ਼ਿਆਦਾਤਰ ਗਿਣਤੀ ਗੱਭਣਾਂ ਦੇ ਪਸ਼ੂਆਂ ਦੀ ਵੀ ਹੈਗੀ ਆ ਤੇ ਸੂਈਆਂ ਸਵਾਈਆਂ ਮੱਝਾਂ ਤੇ ਵਹਿੜਾਂ ਵੀ ਹੈਗੀਆਂ ਨੇ। ਪੂਰੀ ਡਿਟੇਲ ਆਪਾਂ ਵੀਰ ਝੰਡੇ ਸਿੰਘ ਤੋਂ ਲੈ ਲਾਂਗੇ। ਅੱਜ ਤਰੀਕ ਦੋਸਤੋ ਸਤਾਰਾਂ ਫਰਵਰੀ ਆ ਤੇ ਸਮਾਂ ਕੋਈ ਸ਼ਾਮ ਦੇ ਢਾਈ ਕੁ ਵਜੇ ਦਾ। ਬਾਕੀ ਜਿੰਨੇ ਪਸ਼ੂ ਵੀ ਦਿਖਾਉਣੇ ਆ ਦੋਸਤੋ, ਨਰਕ ਪਰਖ ਤਸੱਲੀ ਆ, ਜਿਹੜਾ ਕੋਈ ਖਰੀਦਦਾਰ ਵੀਰ ਘਰ ਆ ਰਿਹਾ ਜ਼ਰੂਰ ਕਰ ਲਿਓ। ਦੋ ਡੰਗ ਚੋਕੇ ਵੇਖ ਲਿਓ ਜਿਹੜਾ ਪਸ਼ੂ ਸੂਇਆ ਤੇ ਜਿਹੜਾ ਕੋਈ ਪਸ਼ੂ ਗੱਭਣ ਵੀਰ ਲੈ ਕੇ ਜਾਂਦਾ ਹੈ, ਆਪਦੀ ਚੌਂ ਥਣਾਂ ਦੀ ਤਿੱਪ ਕੇ ਪੂਰੀ ਤਸੱਲੀ ਕਰ ਲਿਓ, ਠੀਕ ਆ। ਆਓ ਲੈਂਦੇ ਆ ਪੂਰੀ ਡਿਟੇਲ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਵੀਰ ਝੰਡਾ ਸਿੰਘ, ਕਾਇਮ।
ਸਾਰਿਆਂ ਨੂੰ ਪਹਿਲਾਂ ਮੇਰੇ ਵੀਰ ਭਰਾ ਜਿਹੜੇ ਵੀ ਆ ਵੀਡੀਓ ਵੇਖਣ ਦਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੰਧੂ ਚੈਨਲ ਵੱਲੋਂ ਜੀ ਆਇਆਂ ਨੂੰ।
ਠੀਕ ਆ ਵੀਰ ਜੀ।
ਹਾਂਜੀ
ਅੱਛਾ ਝੰਡਾ ਸਿੰਘ ਵੀਰ, ਅੱਜ ਪਸ਼ੂ ਆਪਣੇ ਕੋਲ ਛੇ ਤੋਂ ਸੱਤ ਨਗ ਜੇ,
ਹਾਂਜੀ ਹਾਂਜੀ ਸੱਤ ਨਾਗ ਆ ਵੀਰ ਜੀ ਅੱਜ।
ਠੀਕ ਆ। ਤੇ ਸੂਈਆਂ ਅੱਜ ਮੱਝਾਂ ਝੋਟੀਆਂ ਜਾਂ ਵਹਿੜਾਂ ਕਿੰਨੀਆਂ ਸੂਈਆਂ ਤੇ ਕਿੰਨੇ ਕੁ ਪਸ਼ੂ ਅੱਜ ਗੱਭਣ?
ਹਾਂਜੀ, ਇਹ ਆ ਜੀ ਦੋ ਵਹਿੜਾਂ ਸੂਈਆਂ ਵਾ ਜੀ ਤਾਜ਼ੀਆਂ, ਤੇ ਇੱਕ ਵਹਿੜ ਜਿਹੜੀ ਆ ਉਹ ਗੱਭਣ, ਤੇ ਇੱਕ ਤੋਕੜ ਵੀ ਹੈਗੀ ਆ, ਤੇ ਦੋ ਝੋਟੀਆਂ ਚੰਗੀਆਂ ਵੱਡੀਆਂ ਜਿਹੜੀਆਂ ਗੱਭਣਾਂ ਵਾ।
ਆਹ ਹਾਂਜੀ, ਠੀਕ ਹੈ ਜੀ।
ਹਾਂਜੀ, ਇੱਕ ਝੋਟੀ ਥੋੜੀ ਜਿਹੀ ਕੱਚੀ ਆ, ਹਾਂਜੀ, ਵੀਹਾਂ ਪੰਜੀਆਂ ਦਿਨਾਂ ਦੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇੱਕ ਤਾਜ਼ੀ ਸੂਈ ਆ ਝੋਟੀ, ਦੂਜਾ ਸੂਆ ਨਾੜੂ ਤੇ ਆ ਕੱਟੀ।
ਲਓ ਜੀ, ਠੀਕ ਹੈ ਜੀ। ਵਹਿੜਾਂ ਵਾਲੇ ਪਾਸੇ ਸ਼ੁਰੂਆਤ ਕਰਦੇ ਹਾਂ।
ਹਾਂਜੀ, ਵਹਿੜਾਂ ਵਾਲੇ ਪਾਸੋਂ ਵੀਰ ਜੀ ਸਟਾਰਟ ਕਰ ਲਈਏ ਆਪਾਂ।
ਲਿਓ ਜੀ।
ਹਾਂਜੀ,
ਲਓ ਦੋਸਤੋ, ਵਹਿੜਾਂ ਤਿੰਨ ਨੇ ਤੇ ਪਹਿਲੇ ਨੰਬਰ ਤੇ ਇੱਕ ਜਿਹੜੀ ਵਹਿੜ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਸੂਈ ਆ,
ਨਹੀਂ ਜੀ ਵੀਰ ਜੀ, ਇਹ ਨਾ ਪਹਿਲੇ ਨੰਬਰ ਤੇ ਜਿਹੜੀ ਨਾ ਵੱਛੀ, ਇਹ ਗੱਭਣਾ ਵੀਰ ਜੀ, ਮੂੰਹੋਂ ਚਾਰ ਦੰਦ ਆ।
ਇਹ ਗੱਭਣ। ਅੱਛਾ ਜੀ,
ਵੱਛੀ ਵੇਖੋ ਠੰਡੀ ਠੁੰਡੀ ਬਹੁਤ ਆ ਕਰਮਾਂ ਵਾਲੀ, ਤੇ ਬਾਕੀ ਸੋਹਣੀ ਸਾਣੀ ਸੋਹਣੀ ਸੁਨੱਖੀ ਚੰਗੀ ਆ।
ਲਓ ਜੀ, ਲਓ ਠੀਕ ਆ।
ਹਾਂਜੀ, ਕੱਦ ਕਾਠ ਦੀ ਵੀ ਸੋਹਣੀ ਆ, ਚਾਰ ਦੰਦ।
ਮੂੰਹ ਮੱਥੇ ਦੀ ਵੀ ਚੰਗੀ ਆ, ਮੂੰਹੋਂ ਚਾਰ ਦੰਦ ਆ, ਬਾਕੀ ਫੇਸ ਕੁਆਲਿਟੀ ਚੰਗੀ ਆ, ਵਾਈਟ ਫੇਸ ਆ ਸਾਰਾ।
ਹਾਂਜੀ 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 ਹੂੰ ਹਾਂਜੀ।
ਤੇ ਦਿਨ ਲੈ ਜੂ ਅਜੇ ਹਫ਼ਤਾ ਕੁ,
ਨਹੀਂ ਵੀਰ ਜੀ, ਦਿਨ ਨਾ ਇਹਦੇ ਜਿਹੜਾ ਵਾ ਨਾ ਮੰਨ ਲਓ ਵੱਧ ਖੜਨੇ ਆ ਇਹਨੇ।
ਤਿਆਰੀ ਆ। ਅੱਛਾ ਲਓ ਜੀ,
ਹਾਂਜੀ ਹਾਂਜੀ, ਤੇ ਦਿਨ ਜਿਹੜਾ ਵੀਰ ਜੀ ਇਹਨਾਂ ਦੂਜਾ ਅੱਜ ਹੈਗੀ ਸਤਾਰਾਂ ਤਰੀਕ, ਤੇ ਇਹਨੇ ਦਿਨ ਵੀਹ ਵੀਰ ਜੀ ਲੈ ਜਾਣੇ ਅਜੇ।
ਆ ਲਓ ਜੀ,
ਹਾਂਜੀ, ਪੰਦਰਾਂ ਲੈ ਜੇ, ਵੀਹ ਲੈ ਜੇ, ਤੇ ਚੰਗਾ ਆਰਡਰ ਉਡਰ ਤਿਆਰ ਕਰੂਗੀ। ਕੱਦ ਕਾਠ ਵਾਲੀ ਆ ਵੱਛੀ, ਬਾਕੀ ਸੋਹਣੀ ਸੁਨੱਖੀ ਆ।
ਆ ਨਹੀਂ ਕੱਦ ਕੁੱਦ ਚੰਗਾ ਆ ਕੇ। ਪਹਿਲਾ ਸੂਆ ਦੋਸਤੋ ਸੂਣ ਵਾਲੀ ਆ, ਚੌਗੀ, ਠੀਕ ਆ।
ਹੂੰ
ਕੋਈ ਹਫਤਾ ਦਸ ਕੁ ਦਿਨ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਬਾਕੀ ਲੇਵਟੀ ਲੂਵਟੀ ਕਰਮ ਵਾਲੀ ਸੋਹਣੀ ਬਣਾਈ ਜਾਂਦੀ ਆ, ਆਰਡਰ ਸੋਹਣਾ ਤਿਆਰ ਕਰਦੀ ਪਈ ਆ ਤੇ ਕੱਦ ਚੰਗਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਬਾਕੀ ਹੈ ਨਵੀਂ ਆ, ਚਲੋ ਕੋਈ ਦੂਜੇ ਤੀਜੇ ਸੂਬੇ ਜਾਂਦੇ ਜਾਂਦੇ ਆ ਪਸ਼ੂ ਹੋਰ ਵੀ ਕੱਦ ਕਰ ਜੂਗਾ।
ਹੂੰ
ਤੇ ਵਹਿੜ ਪਹਿਲੇ ਸੂਏ ਇਹ ਸੋਹਣੀ ਆ। ਬਾਕੀ ਥਣ ਤੁਹਾਨੂੰ ਥੋੜ੍ਹਾ ਜਿਹਾ ਹੋਰ ਨੇੜੇ ਤੋਂ ਦਿਖਾ ਦਈਏ।
ਹੂੰ ਥਾਂ ਛੜਾ ਸਭ ਵੇਖੋ ਜੀ, ਬਹੁਤ ਵਧੀਆ ਲੱਗੇ ਆ।
ਹਾਂ
ਤੇ ਆ ਵੇਖੋ ਲੰਮੇ ਅਜੇ ਪੁੱਟੂਗੀ ਵੱਛੀ, ਬਾਕੀ ਸੀਲ ਸਲੱਗ ਬੜੀ ਆ।
ਲੈ ਜੀ,
ਆ ਵੇਖੋ,
ਠੀਕ ਹੈ ਜੀ, ਚੰਗੀ ਹੈ ਬੱਚੀ ਸਾਰੀ।
ਤੇ ਟੇਪਾ ਤੂਪਾ ਵੀ ਠੀਕ ਆ ਕਰਮਾਂ ਵਾਲੀ ਦਾ। ਹਾਂਜੀ ਹਾਂਜੀ ਹਾਂਜੀ, ਗੂੰਦ ਗਾਂਦ ਆਉਣ ਡਈ ਆ।
ਤੇ ਵੀਰ ਝੰਡੇ ਕੀ ਮੁੱਲ ਕੀ ਡਿਮਾਂਡ?
ਡਿਮਾਂਡ ਤੇ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ ਭਾਵੇਂ ਇਹਦੀ, ਦੇਣ ਵਾਲੀ ਹਾਂ ਨਾ ਵੀਰ ਜੀ ਛਿਆਲੀ ਹਜ਼ਾਰ ਦੀ ਵੱਛੀ ਦੇਣੀ ਆ ਆਪਾਂ।
ਅੱਛਾ ਜੀ, ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ, ਤੇ ਇਹਦੇ ਚੋਂ ਹਾਂਜੀ ਛਿਆਲੀ ਹਜ਼ਾਰ ਚੋਂ ਵੀਰ ਜੀ ਛੋੜ ਛੱਪਾ ਹੀ ਹੋਣਾ ਵਾ, ਕੋਈ ਬਾਹਲਾ ਜ਼ਿਆਦਾ ਨਹੀਂ।
ਆਹ
ਚਲੋ ਜੇ ਕਈ ਹੁਣ ਵੀਰ ਭਰਾ ਮੁੜ ਕੇ ਆ ਦਿੰਦੇ ਦੱਸੋ ਦੱਸੋ ਯਾਰ, ਤੇ ਉਹ ਨਾ ਚਲੋ ਮਾਣ ਤਾਣ ਤੇ ਵੀਰ ਜੀ ਪਹਿਲਾਂ ਹੀ ਕਰੀਦਾ ਵੀ ਹਰ ਕਿਸੇ ਦਾ ਵੀਰ ਭਰਾ ਨੇ ਕਿਸੇ ਨੇ ਦੂਰ ਨੇੜੋਂ ਕਿਰਾਇਆ ਭਾੜਾ ਪੈਣਾ ਹੁੰਦਾ ਅਗਲੇ ਨੂੰ, ਤੇ ਫਿਰ ਉਸ ਹਿਸਾਬ ਜੇ ਨਾ ਵੀ ਆਪਦੇ ਹਿਸਾਬ ਜੇ ਨਾ ਹੀ ਮੁੱਲ ਕਰੀਦਾ, ਜ਼ਿਆਦਾ ਨਹੀਂ।
ਆਹ
ਹਾਂਜੀ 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 ਹਾਂਜੀ, ਬਸ ਛੋੜ ਛੱਪਾ ਹੀ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ, ਛਿਆਲੀ ਹਜ਼ਾਰ ਚ ਮਾਨਤਾਨ। ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ ਹਾਂਜੀ
ਅੱਗੇ ਆ ਗਈ ਦੂਜੇ ਨੰਬਰ ਤੇ ਆ ਆਪਣੇ ਕੋਲ ਸਾਹੀਵਾਲ ਜਰਸੀ ਕ੍ਰੋਸ ਆ ਗਈ, ਜਰਸੀ ਤੇ ਐਚ ਐਫ।
ਹਾਂਜੀ ਹਾਂਜੀ ਹਾਂਜੀ, ਇਹ ਵੀ ਬੱਚੀ ਸੰਧੂ ਸਾਹਿਬ ਬਹੁਤ ਆਪਣੀਆਂ ਚਵਾ ਚੂ ਕਰਮ ਵਾਲੀ ਨੂੰ ਬਹੁਤ ਲੱਗਾ ਵਾ।
ਇਹ ਸੂਈ ਹੈ ਜੀ?
ਹਾਂਜੀ, ਸੂਈ ਜੀ ਇਹ।
ਅੱਛਾ, ਮਗਰ ਬੱਚੀ।
ਹਾਂਜੀ ਹਾਂਜੀ, ਇਹ ਵੱਛੀ ਇਹਦੇ ਮਗਰ ਆ। ਹਾਂਜੀ, ਉਹ ਵੱਛੀ ਆ ਇੱਥੇ ਲੈ ਆਉਣੀ ਲਾਗੇ, ਵੱਛੀ ਲੈ ਆਉਣਾ, ਵਿਖਾ ਦਿੰਦੇ ਮੁੜ ਕੇ ਇੱਥੇ ਲੈ।
ਅੱਛਾ ਅੱਛਾ ਜੀ।
ਹਾਂਜੀ ਤੇ ਹਾਂਜੀ, ਦੂਜਾ ਵਾ ਵੀਰ ਜੀ, ਦੂਜਾ ਸੂਆ ਵਾ।
ਲਓ ਦੋਸਤੋ, ਸੂਈ ਸਵਾਈ ਆ, ਸੂਆ ਦੂਜਾ ਹੀ ਨਾ ਵੀਰ ਝੰਡੇ? ਦੂਜਾ ਸੂਆ। ਦਿਨ ਕਿੰਨੇ ਦੱਸਦੇ ਜੀ?
ਤੇ ਦਿਨ ਵੀਰ ਜੀ ਇਹਨੂੰ ਅਜੇ ਪੰਜ ਸੱਤ ਹੀ ਹੋਏ ਸੂਈ ਨੂੰ।
ਹਫਤਾ ਕੀ ਹੋਇਆ?
ਹਾਂਜੀ, ਹਫਤਾ ਕੀ ਹੋਇਆ ਵਾ, ਹਫਤੇ ਤੋਂ ਅੰਦਰ ਹੀ ਹੋਊ ਕੋਈ ਦੋ ਚਾਰ ਦਿਨ।
ਲਓ ਜੀ, ਮਗਰ ਵੀ ਬੱਚੀ ਆ। ਲੈ ਬੱਚਾ ਵੀ ਦਿਖਾ ਦਈਏ।
ਹਾਂਜੀ, ਆਹ ਵੱਛੀ ਆ ਜੀ ਇਹਦੀ।
ਆ ਬੱਚੇ ਤੇ ਕਰ ਦੋ।
ਹਾਂਜੀ, ਬੱਚੇ ਤੇ ਕਰਦੇ
ਹਾਂ ਲਓ ਜੀ, ਬੱਚਾ ਤੁਸੀਂ ਵੇਖ ਸਕਦੇ ਮਗਰ ਬੱਚੀ ਆ। ਠੀਕ ਆ ਜੀ। ਕਿੰਨਾ ਕੁ ਦੁੱਧ ਹੁਣ ਆ ਗਿਆ ਚੱਲਣ ਡਿਆ?
ਵੀਰ ਜੀ ਇਹਦਾ ਦੁੱਧ ਇਹਦੇ ਥੱਲੇ ਹੁਣ ਸੋਲਾਂ ਕਿਲੋ ਦੁੱਧ ਤਿਆਰ ਜੇ ਸੰਧੂ ਸਾਹਿਬ, ਭਾਵੇਂ ਕੋਈ ਕੰਡੇ ਤੇ ਚੜਾ ਲੇ ਤੇ ਭਾਵੇਂ ਕੋਈ ਲੀਟਰਾਂ ਨਾਲ ਮਿਲ ਲੇ।
ਹੂੰ
ਚਵਾ ਚੂ ਬਹੁਤ ਵਧੀਆ ਵੱਛੀ ਨੂੰ ਲੱਗਾ, ਸੀਲ ਸੂਲ ਸੀਲੀ ਸੂਲੀ ਵੀ ਬਹੁਤ ਵਧੀਆ ਵਾ।
ਠੀਕ ਹੈ ਜੀ,
ਇਹ ਨਹੀਂ ਵੀ ਕੋਈ ਉਹੋ ਜੀ ਸੜਾਕੜਾ, ਚਵਾ ਵੀ ਜਦੋਂ ਥੱਲੇ ਬਹਿਈਏ ਨਜ਼ਾਰਾ ਆਉਂਦਾ ਚੋਣ ਦਾ।
ਠੀਕ ਆ ਠੀਕ ਆ।
ਹਾਂਜੀ ਹਾਂਜੀ
ਲਓ ਦੋਸਤੋ, ਕੱਦ ਵੀ ਚੰਗਾ, ਵੱਡਾ ਹੀ ਕੱਦ ਆ। ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾਈ ਸੀ, ਉੱਨੀ ਇੱਕੀ ਦਾ ਹੀ ਫਰਕ ਆ ਤੇ ਰੰਗ ਬਿਲਕੁਲ ਇੱਕ ਰੰਗ ਆ।
ਹੂੰ
ਠੀਕ ਆ ਜੀ, ਰੈੱਡ ਕਲਰ ਦੇ ਵਿੱਚ ਤੇ ਵਾਈਟ ਹਵਾਨਾ ਲੇਵਾ।
ਹਾਂਜੀ, ਫੇਰ ਦੇ ਹੱਥ
ਬਾਕੀ ਠੰਡੀ ਧੀਰੀ ਆ, ਸੀਲ ਸਲਾਗਾ। ਬਾਕੀ ਥਣ ਤੁਹਾਨੂੰ ਵੀ ਬਹੁਤ ਸੋਹਣਾ ਥਣ ਵੀ ਤੁਹਾਨੂੰ ਥੋੜਾ ਜਿਹਾ ਆਪਾਂ ਹੋਰ ਨੇੜੇ ਤੋਂ ਦਿਖਾ ਦਈਏ। ਐਨ ਕਰਦੇ ਆ ਜੀ।
ਇਹਨੂੰ ਕਹਦੇ ਪੁੱਤ।
ਆ ਲੈ ਆ ਲੈ ਆ ਕਰੋ ਚੈੱਕ। ਆ ਲਓ ਜੀ, ਠੀਕ ਹੈ ਜੀ। ਤੇ ਝੰਡੇ ਵੀਰ ਆ ਜਾਓ, ਸੋਲਾਂ ਕਿਲੋ ਹੁਣ ਦੋ ਤਿੰਨ ਦੇ ਥੱਲੇ ਹਾਜ਼ਰ ਮੌਕੇ ਤੇ।
ਹਾਂਜੀ, ਸੋਲਾਂ ਕਿਲੋ ਸੰਧੂ ਸਾਹਿਬ ਤਿਆਰ ਆ।
ਠੀਕ ਆ,
ਹਾਂਜੀ, ਜੇ ਕੋਈ ਵੀਰ ਭਰਾ ਆਉਂਦਾ ਨਾ ਇੱਥੇ ਵੀ ਆਪਦੀ ਤਸੱਲੀ ਕਰਦਾ ਤੇ ਵੀਰ ਜੀ ਕੰਡਾ ਵੀ ਆਪਣੇ ਕੋਲ ਆ, ਲੀਟਰ ਵੀ ਜਿੱਦਾਂ ਮਰਜ਼ੀ ਕੋਈ ਆਪਣੀ ਸੋਲਾਂ ਲੀਟਰ ਮਿਲਣੇ। ਹਾਂਜੀ ਹਾਂਜੀ, ਤੇ ਮੁੱਲ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਿਲਕੁਲ ਜੀ ਬਿਲਕੁਲ। ਤੇ ਕੀ ਮੁੱਲ ਰਹੂਗਾ ਇਹਦਾ? ਬਵੰਜਾ ਦੀ।
ਹਾਂਜੀ, ਬਵੰਜਾ ਦੀ ਦੇ ਦਾਂਗੇ ਵੱਛੀ।
ਠੀਕ ਆ ਜੀ।
ਹਾਂਜੀ ਹਾਂਜੀ, ਮਾਨ ਤਾਂ ਵਿੱਚੋਂ ਇਹਦੇ ਮੰਨ ਲਓ ਛੋੜ ਛੱਪਾ ਹੀ ਵੀਰ ਜੀ ਹੋਣਾ ਜੇ।
ਲਓ ਦੋਸਤੋ, ਹਾਂ ਹਾਂ
ਹਾਂਜੀ, ਬਾਹਲਾ ਫਰਕ ਨਹੀਂ, ਕਿਉਂ ਵੱਛੀ ਚੰਗੀ ਆ ਉਸ ਤਰ੍ਹਾਂ। ਵੈਸੇ ਚਲੋ ਜਿਹੜੇ ਹਿਸਾਬ ਨਾਲ ਕਰਮਾਂ ਵਾਲੀ ਦੁੱਧ ਤੇ ਚੜ੍ਹਦੀ ਆਉਂਦੀ ਆ, ਮੇਦ ਤੇ ਵੜੀ ਆ ਵੀ ਸੋਹਣਾ ਪਵਾਊਗੀ, ਅਠਾਰਾਂ ਵੀਹ ਅਠਾਰਾਂ ਵਾਲੀ ਪਲੱਸ ਚੱਲੂਗੀ ਕਰਮਾਂ ਵਾਲੀ।
ਹੂੰ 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 ਹੂੰ
ਹਾਂਜੀ ਹਾਂਜੀ, ਚਵਾ ਚੂ ਬਹੁਤ ਸੋਹਣਾ ਵਾ ਕਰਮਾਂ ਵਾਲੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਬਵੰਜਾ ਹਜ਼ਾਰ ਦੀ ਇਹ ਵੈੜ ਦਿੱਤੀ ਜਾਊਗੀ, ਠੀਕ ਆ।
ਹਾਂਜੀ
ਕੱਦ ਕੁੱਦ ਚੰਗਾ, ਬਾਕੀ ਥਣ ਥੁਣ ਤੁਹਾਨੂੰ ਤਸੱਲੀ ਨਾਲ ਦਿਖਾਤੇ ਆ। ਮਗਰ ਵੀ ਬੱਚੀ ਆ, ਠੀਕ ਆ।
ਹਾਂਜੀ
ਸੋਲਾਂ ਕਿਲੋ ਦੁੱਧ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ, ਚਾਹੇ ਵੀਡੀਓ ਕਾਲ ਤੇ ਕਰਾ ਲੇ, ਠੀਕ ਆ।
ਹਾਂਜੀ। ਕੱਦ ਕਾਠ ਵੀ ਸੋਹਣਾ ਵੇਖੋ ਜੀ, ਕਿੱਥੇ ਮੇਰੇ ਵੇਖੋ ਕਿੱਥੇ ਆਉਂਦੀ ਕਰਮਾਂ ਵਾਲੀ।
ਹਾਂ ਹਾਂ, ਨਹੀਂ ਵੱਡੀ ਆ ਵੈੜ, ਚਲੋ।
ਬਾਕੀ ਇਹ ਆ ਵੀ ਅਜੇ ਹੈ ਵੀ ਕਰਮਾਂ ਵਾਲੀ ਨਵੀਂ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਵਾਧੇ ਬੰਦੀ ਆ ਗਾਂ ਵੀ। ਹਾਂਜੀ।
ਅਗਲੀ ਇਹ ਗੱਭਣ ਆ ਗਈ ਆਪਣੇ ਕੋਲ।
ਨਹੀਂ ਵੀਰ ਜੀ, ਇਹ ਵੀ ਸੂ ਦੂਜਾ ਆਪਣਾ ਮੰਨ ਲਓ ਸੂਈ ਆ ਵੀ।
ਅੱਛਾ,
ਹਾਂਜੀ ਹਾਂਜੀ, ਇਹ ਵੀ ਆ ਵੱਛੀ ਆ ਵੀਰ ਜੀ ਇਹਦੇ।
ਲਓ ਜੀ।
ਹਾਂਜੀ ਹਾਂਜੀ, ਇਹਨੂੰ ਹੋ ਗਿਆ ਵੀਰ ਜੀ ਅੱਜ ਅਠਾਰਾਂ ਕੁ ਦਿਨ ਹੋ ਗਏ ਸੂਈ ਨੂੰ, ਅਠਾਰਾਂ ਤੋਂ ਵੀਹ ਦਿਨ ਸੂਈ ਨੂੰ ਹੋ ਗਏ ਆ।
ਅੱਛਾ
ਇਹਦੇ ਮਗਰ ਵੱਛੀ ਸੀਲ ਸੂਲ ਇਹ ਵੀ ਬੜੀ ਆ।
ਅੱਛਾ। ਹੂੰ
ਹਾਂਜੀ ਹਾਂਜੀ, ਇਹ ਥੋੜਾ ਜਿਹਾ ਥੱਲੇੋਂ ਨਾ ਇਹਨੂੰ ਬੱਚਾ ਚੁੰਗ ਗਿਆ ਵਾ, ਘੰਟਾ ਕੁ ਹੋ ਗਿਆ ਵਾ, ਉਹਦਾ ਕਰਕੇ ਇਹ ਗੱਲ ਹੈਗੀ ਆ ਵੀ ਥੋੜਾ ਜਿਹਾ ਥੱਲੇੋਂ ਘੱਟ ਲੱਗਦੀ ਆ।
ਹੂੰ ਹੂੰ ਅੱਛਾ ਅੱਛਾ। ਹੂੰ
ਬਾਕੀ ਸੰਧੂ ਸਾਹਿਬ ਦੁੱਧ ਇਹਦੇ ਥੱਲੇ ਵੀ ਸੋਲਾਂ ਕਿਲੋ ਹੈਗਾ ਵਾ, ਪੰਦਰਾਂ ਸੋਲਾਂ ਕਿਲੋ ਹਾਜ਼ਰ ਹੋਊਗਾ, ਜਿਹੜਾ ਆਪਾਂ ਚਵਾਉਣਾ ਵੀਰ ਜੀ ਉਹ ਆ।
ਅੱਛਾ ਜੀ। ਹੂੰ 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 ਲਓ ਵੀ।
ਹਾਂਜੀ ਹਾਂਜੀ, ਕਿਉਂ ਛੱਡੀਆਂ ਨਹੀਂ ਨਾ ਪਿਛਲੇ ਨਾ ਵੀਡੀਓ ਥੋੜੇ ਜਿਹਾ ਨਾ ਸਵੇਰੇ ਨਾ ਡੰਗਰ ਚੋਏ ਨਾ ਤੇ ਤਕਾਲ ਨਾ ਉਦੋਂ ਮੈਂ ਚਲੋ ਆਏ ਵੀਰ ਅਗਲੇ ਦਿਨ ਚੋਣ ਤੇ ਉਹ ਨਾ ਦੁੱਧ ਮੈਂ ਥੋੜਾ ਜਿਹਾ ਘੱਟ ਕੱਢਿਆ ਵੀ ਤੁਹਾਨੂੰ ਪਤਾ ਏਕੜ 'ਚ ਡੰਗਰ ਸੜ ਜਾਂਦਾ ਵਾ, ਉਹਦਾ ਕਰਕੇ ਫਿਰ ਅਸੀਂ ਹੁਣ ਅਸੀਂ ਆ ਵੀ ਨਹੀਂ ਡੰਗਰ ਜਿਹੜੇ ਛੱਡਿਆ ਹੀ ਨਹੀਂ ਕਰਨੇ, ਉੱਦਾਂ ਹੀ ਦੇਖ ਪੈਂਦੇ ਆ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਨਹੀਂ।
ਆਹ ਹੂੰ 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 ਠੀਕ ਆ ਠੀਕ ਆ। ਆ ਬਿਲਕੁਲ ਜੀ, ਦੁੱਧ ਹੋਣਾ ਚਾਹੀਦਾ ਪਸ਼ੂ ਥੱਲੇ, ਲਾਉਣ ਦੀ ਲੋੜ ਹੀ ਕੋਈ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ, ਪਸ਼ੂ ਥੱਲੇ ਦੁੱਧ ਹੋਣਾ ਚਾਹੀਦਾ ਵਾ।
ਸਮੇਂ ਸਮੇਂ ਨਾਲ ਚਵਾਈ ਆਪਣੀ ਕਰੋ, ਹੈਨਾ।
ਹਾਂਜੀ ਹਾਂਜੀ, ਇਹਦਾ ਤੇ ਸੰਧੂ ਸਾਹਿਬ ਐਂ ਆ ਵੀ ਇਹਨੂੰ ਕਰਮਾਂ ਵਾਲੀ ਨੂੰ ਨਾ ਭਾਵੇਂ ਇਦਾਂ ਹੀ ਵੰਗਾ ਪਾ ਕੇ ਥੱਲੇ ਬਹਿ ਜਾਓ।
ਤੇ ਆਹ
ਹਾਂਜੀ, ਤੇ ਮੰਨ ਲਓ ਇਹ ਆ ਵੀ ਇਦਾਂ ਹੀ ਵੰਗਾ ਪਾ ਕੇ ਥੱਲੇ।
ਬੱਚੇ ਤੇ ਲੈ ਜਾਓ, ਬੱਚੇ ਤੇ।
ਬੱਚੇ ਤੇ ਲੈ ਜਾ ਪੁੱਤ, ਵੱਛੀ ਆਹ ਵੱਛੀ ਜੀ।
ਲਓ ਜੀ।
ਹਾਂਜੀ
ਸੋ ਮਗਰ ਵੱਛੀ ਆ ਦੋਸਤੋ, ਤੇ ਕੋਈ ਅਠਾਰਾਂ ਵੀਹਾਂ ਕੁ ਦਿਨਾਂ ਦਾ ਆਈਡੀਆ ਹੈਗਾ ਸੂਈ ਨੂੰ, ਸਮਾਂ ਹੋ ਗਿਆ।
ਹਾਂਜੀ
ਤੇ ਸੋਲਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਸੂਆ ਦੂਜਾ, ਠੀਕ ਆ।
ਹਾਂਜੀ,
ਤੇ ਬਾਕੀ ਚੋਣ ਚਾਣ ਚੌਂ ਥਣਾਂ ਦੀ ਧਾਰ ਧੂਰ 'ਚ ਫਰਕ ਤੇ ਨਹੀਂ ਕੋਈ?
ਵਧੀਆ ਐ ਵੀਰ ਜੀ। ਹਾਂ ਬਾਹਰ ਪੂਰੀ ਵਧੀਆ ਚੋਣ ਚਵਾ ਆਪਾਂ ਪਹਿਲਾਂ ਦੱਸ ਦਿੰਦੇ ਹੁੰਦੇ ਵੀ ਆਹ ਵੀਰ ਜੀ ਘੱਟ ਆ ਥਾਣਾ ਵੱਧ ਆ, ਬਾਕੀ ਕੋਈ ਚੱਕਰ ਨਹੀਂ, ਅਗਲੇ ਨਾਲ ਅਗਲਾ ਵਧੀਆ, ਮਗਰਲੇ ਨਾਲ ਮਗਰਾ, ਬਹੁਤ ਮੋਟੀ ਮੋਟੀ ਧਾਰ ਆ ਕਰਮਾਂ ਵਾਲੀ ਦੀ।
ਠੀਕ ਹੈ ਜੀ, ਠੀਕ ਆ। ਤੇ ਕੀ ਮੁੱਲ ਵਾੜੀ ਇਹਦਾ ਫਿਰ?
ਹਾਂਜੀ ਹਾਂਜੀ ਵੀਰ ਜੀ, ਮੁੱਲ ਆਪਾਂ ਇਹਦਾ ਵੀ ਮੰਨ ਲਓ ਪਚਵੰਜਾ ਹੀ ਕਰਦੇ ਆ, ਤੇ ਮੰਨ ਲਓ ਇਹ ਵੀਰ ਜੀ ਇਕਵੰਜਾ ਹਜ਼ਾਰ ਦੀ ਦੇ ਦਈਏ।
ਆਹ ਇਕਵੰਜਾ ਦੀ।
ਹਾਂਜੀ, ਇਕਵੰਜਾ ਦੀ ਦੇ ਦਈਏ।
ਹੂੰ
ਹਾਂਜੀ ਹਾਂਜੀ, ਬੱਚੀ ਬਹੁਤ ਇਹ ਵੀ ਸੀਲ ਸਲੱਗ ਜੋ ਤਰ੍ਹਾਂ ਵੇਖੋ ਚੱਡਾ ਚੁੱਡਾ ਪੂਰਾ ਸੋਹਣਾ ਵਾ, ਥਣ ਥੁਣ ਵੀ ਵੇਖੋ ਕਿੱਡਾ ਲੰਮਾ।
ਆ ਲਓ।
ਹਾਂਜੀ, ਮਈਆਂ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ, ਮਗਰਲੇ ਨਾਲ ਮਗਰਲਾ ਵਧੀਆ ਚੋਇਆ ਜਾਂਦਾ। ਹੁਣ ਚਲੋ ਥੋੜਾ ਜਿਹਾ ਲੱਤਾਂ ਜੋੜੀਆਂ ਵੱਛੀ ਨੇ।
ਹੂੰ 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 ਹੂੰ
ਹਾਂਜੀ ਹਾਂਜੀ, ਫਾੜੀ ਵਾਲਾ ਚੱਡਾ ਵਾ, ਬੱਚਾ ਥੋੜਾ ਜਿਹਾ ਨਾ ਇਹਨੂੰ ਬੱਚਾ ਚੁੰਘਿਆ ਕਰਕੇ ਥੋੜਾ ਜਿਹਾ ਘੱਟ ਲੱਗਦਾ ਚੱਡਾ।
ਹੂੰ ਹੂੰ
ਹਾਂਜੀ ਹਾਂਜੀ, ਨਹੀਂ ਤਾਂ ਐ ਵਾਲੇ ਜੱਗ ਪੈਂਦੀ ਕਰਮਾਂ ਵਾਲੀ।
ਚਲੋ ਸੋਲਾਂ ਕਿਲੋ ਦੁੱਧ ਆ ਦੋਸਤੋ।
ਹਾਂਜੀ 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 ਹਾਂ
ਮਗਰ ਆ ਬੱਚਾ ਇੱਕ ਵਾਰੀ ਫੇਰ ਵੇਖ ਲਓ, ਠੀਕ ਆ। ਆ ਵੱਛੀ ਆ, ਵੱਛੀਆਂ ਹੀ ਆ ਦੋ ਵਹਿੜਾਂ ਜਿਹੜੀਆਂ ਸੂਈਆਂ ਨੇ ਉਹਨਾਂ ਮਗਰ।
ਹਾਂਜੀ ਹਾਂਜੀ
ਤੇ ਮੁੱਲ ਵੀ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ।
ਹਾਂ
ਤੇ ਅੱਗੇ ਆ ਗਈ ਆਪਣੇ ਕੋਲ ਵੀਰ ਝੰਡਾ ਸਿੰਘ ਜਿਹੜੀ ਹੈ ਮੈਂ ਤੇ ਮੱਝ ਇਹ ਵੀ ਗੱਭਣ ਹੀ ਆ।
ਹਾਂਜੀ। ਨਹੀਂ ਵੀਰ ਜੀ, ਇਹ ਨਾ ਮੈਂ ਆ ਤੋਕੜ।
ਅੱਛਾ
ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦੇ ਥੱਲੇ ਆ ਚਾਰ ਕਿੱਲੋ, ਆਪਾਂ ਚੋਕ ਲਿਆਂਦੀ ਉੱਥੇ ਤੇ ਧਾਰ ਤੇ ਚੋਈ ਆ, ਤੇ ਇਹ ਨਾ ਪਰਸੋਂ ਨਵੇਂ ਦੁੱਧ ਹੋਈ ਆ।
ਅੱਛਾ। ਆਹਾ ਹੂੰ ਹੂੰ ਪਰਸੋਂ ਬਣੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਰਸੋਂ ਬਣੀ ਆ ਇਹ, ਤੇ ਉਹਦਾ ਕਰਕੇ ਜੇ ਨਾ ਡੋਕੇ ਡਾਕੇ ਜੇ ਪਾਉਂਦੀ ਆ, ਤੇ ਬਾਕੀ ਚਲੋ ਗਾੜੀ ਵੀਰ ਭਰਾ ਦੀ ਕਿਸੇ ਦੀ ਕਿਸਮਤ ਆ।
ਅੱਛਾ, ਕੀ ਦੁੱਧ ਹੁਣ ਥੱਲੇ ਤੇ
ਹਾਂਜੀ ਹਾਂਜੀ, ਤੇ ਹੁਣ ਦੁੱਧ ਵੀਰ ਜੀ ਇਹਦੇ ਥੱਲੇ ਚਾਰ ਕਿੱਲੋ ਆ।
ਜਾਂ ਦੋਵੇਂ ਟਾਈਮ ਮਿਲਦੀ?
ਹਾਂਜੀ, ਦੋਵੇਂ ਟਾਈਮ, ਤੇ ਹਜੇ ਮਿਲਦੀ ਟੀਕੇ ਤੇ ਜੇ।
ਠੀਕ ਹੈ, ਠੀਕ ਹੈ। ਤੇ
ਹਾਂਜੀ, ਚਵਾ ਚੂ ਬੜਾ ਵਧੀਆ ਕਰਮਾਂ ਵਾਲੀ ਨੂੰ ਲੱਗਾ ਜੇ।
ਅੱਛਾ, ਬਣੀ ਨੂੰ ਪੰਜ ਚਾਰ ਕੁ ਦਿਨ ਹੀ ਹੋਏ ਅਜੇ।
ਹਾਂਜੀ, ਨੇ ਪਰਸੋਂ ਚੌਥ ਹੀ ਬਣੀ ਆ ਜੀ ਅਜੇ।
ਹਾਂਜੀ ਹਾਂਜੀ, ਪਰਸੋਂ ਚੌਥ ਹੀ ਬਣੀ ਆ।
ਠੀਕ ਹੈ ਜੀ। ਲਓ ਜੀ, ਸੋ ਤੀਜਾ ਦਿਨ ਹੈ ਦੋਸਤੋ ਅੱਜ।
ਹਾਂ
ਬਾਕੀ ਤੋਕੜ ਮੈਂ ਆ, ਚਾਰ ਕੁ ਕਿਲੋ ਦੁੱਧ ਆ, ਦੋਵੇਂ ਡੰਗ ਜਿਹੜੀ ਮਿਲਦੀ ਆ ਟੀਕੇ ਤੇ ਮਿਲਦੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਦੋਵੇਂ ਡੰਗ ਕੋਈ ਵੀਰ ਚੋ ਸਕਦਾ ਤੇ ਟੀਕੇ ਤੇ ਆ, ਇਹ ਵੀ ਜਿਹੜਾ ਲ- ਦੱਸਣਾ ਲਾਜ਼ਮੀ ਆ, ਠੀਕ ਆ। ਤੇ ਬਾਕੀ ਬਣੀ ਹੈਗੀ ਅੱਜ ਤੀਜਾ ਚੌਥਾ ਦਿਨ, ਤੀਜਾ ਦਿਨ।
ਸੂਆ ਉਤਰਾ ਤੀਜਾ ਹੀ ਆ ਤੇ ਥੋੜਾ ਸਿੰਗ ਸੰਧੂ ਸਾਹਿਬ ਖੁੱਲਾ ਵਾ, ਉਹਦਾ ਕਰਕੇ ਚਲੋ ਲੱਗਦਾ ਵਾ ਵੀ ਜਿਵੇਂ ਸੂਆ ਪੱਖ ਹੁੰਦਾ ਵਾ।
ਹਾਂਜੀ।
ਬਾਕੀ ਨਾ ਸੂਆ ਮੰਨ ਲਓ ਇਹ ਗੱਲ ਹੈਗੀ ਆ ਵੀ ਸੂਏ ਤੀਜੇ ਹੀ ਆ।
ਹੂੰ ਹੂੰ
ਹਾਂਜੀ ਹਾਂਜੀ, ਫੇਸ ਫੂਸ ਤੋਂ ਚਲੋ ਸਾਰਾ ਲੱਗਣ ਦਿਆ ਵਾ ਵੀ ਮੰਨ ਲਓ ਵੀ ਵਧੀਆ ਨਾ।
ਹੂੰ
ਮੈਂ ਥੋੜਾ ਜਿਹਾ ਤੁਹਾਨੂੰ ਪਤਾ ਨਾਰਮਲ ਸੇਵਾ ਚ ਜੋ ਡੰਗਰ ਨਿਕਲਦਾ ਨਾ ਤੇ ਹੁੰਦਾ, ਇਹਨੂੰ ਕਰਕੇ ਪੁੱਤ ਵਿਖਾ ਦੇ ਮਾੜਾ ਜਿਹਾ ਮੂੰਹ ਵਿਖਾ ਦੇ ਮੈਂ ਇਹਦਾ।
ਹੂੰ ਹੂੰ
ਆ ਵੇਖੋ, ਇੱਧਰ ਇੱਧਰੋਂ ਆ ਜਾਓ, ਇੱਧਰ ਆ ਜਾਓ।
ਲਓ ਜੀ।
ਅੱਖ ਉੱਖ ਵੇਖੋ, ਐ ਬਿੱਲੀ ਮਟਕਣੀ ਅੱਖ ਉਤਰਾ।
ਹੂੰ ਲਓ ਵੀ ਦੋਸਤੋ, ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਤੇ ਹਾਂ ਹਾਂਜੀ ਹਾਂਜੀ ਹਾਂ ਹਾਂਜੀ
ਲਓ ਵੀ ਦੋਸਤੋ, ਛੱਤੀ ਹਜ਼ਾਰ ਦੀ ਇਹ ਮੱਝ ਮਿਲ ਜੂਗੀ, ਠੀਕ ਆ। ਤੋਕੜਾ ਵੈਸੇ ਬਣੀ ਨੂੰ ਚੱਲ ਥੋੜੇ ਬਹੁਤੇ ਦਿਨ ਜਿੰਨੇ ਵੀ ਤੁਹਾਨੂੰ ਗਿਣਾਈ ਦਿੱਤੇ ਆ ਵੀ ਤੀਜਾ ਚੌਥਾ ਕੁ ਦਿਨ ਅੱਜ ਜਾ ਰਿਹਾ, ਤੇ ਉਸ ਹਿਸਾਬ ਨਾਲ ਤੁਸੀਂ ਆਪਦਾ ਲਾ ਲਿਓ ਬਿਉਂਤ ਜਿਹੜੇ ਵੀਰ ਨੂੰ ਪਸੰਦ ਆਊਗੀ, ਚੱਲਦੀ ਹੋਈ ਤੇ ਵਿੱਚੋਂ ਮਾਨਤਾਨ ਹੋ ਜਾਊਗਾ ਜਿੰਨਾ ਰੇਟ ਦੱਸਿਆ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਤੇ ਮੈਂ ਵੈਸੇ ਚੰਗੀ ਆ, ਮੂੰਹ ਖੁਰ ਦੀ ਚੰਗੀ ਆ, ਸਿੰਗਾਂ ਸਾਂਗਾਂ ਦੀ, ਬਾਕੀ ਅੰਗ ਪੈਰ ਪੂਰੇ ਆ, ਠੀਕ ਆ।
ਹਾਂਜੀ, ਚੰਗੀ ਨਵੀਂ ਆ ਮੈਂ ਹੀ ਥੋੜੀ ਜਿਹੀ ਚਲੋ। ਹਾਂਜੀ ਹਾਂਜੀ, ਐ ਕਾਇਮ ਹੀ ਮੂੰਹ ਖੋਰ ਐ ਬਿਲਕੁਲ, ਦੰਦ ਪੂਰੇ ਵਧੀਆ ਜੀ, ਅਜੇ ਚ ਮੰਨ ਲਓ ਨਵਿਆਂ ਡੰਗਰਾਂ ਵਾਲੇ ਆ।
ਤੇ ਜਿੱਦਾਂ ਮਰਜ਼ੀ ਕੋਈ ਵੀਰਾਂ ਦੀ ਤਸੱਲੀ ਕਰਦੇ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ ਆ, ਆ ਜਾਓ ਅੱਗੇ।
ਹਾਂਜੀ।
ਜਿਹੜੀ ਇਹ ਆ ਗਈ ਆਪਣੇ ਕੋਲ ਮੱਝ,
ਇਹ ਵੀਰ ਜੀ ਤਾਜੀ ਸੂਈ ਆ। ਹਾਂਜੀ, ਦੂਜਾ ਦੂਜਾ ਸੂਆ ਆ ਵੇਖੋ ਅਜੇ ਗਿੱਲਾ ਨਾੜੂ ਨਾਲ।
ਇਹ ਸੂਈ ਆ, ਕਿੰਨੇ ਕੁ ਦਿਨ ਹੋ ਗਏ ਇਹਨੂੰ? ਨਾੜੂ ਨਾਲ ਆ ਬੱਚੇ ਦੇ।
ਹਾਂਜੀ, ਕੱਟੀ ਆ।
ਅੱਜ ਤੀਜਾ ਤੀਜਾ ਕਿ ਦਿਨ ਹੈ ਕਿ ਚੌਥਾ?
ਹਾਂਜੀ ਹਾਂਜੀ ਹਾਂਜੀ, ਤੀਜਾ ਕੁ ਦੇਣੀ ਆ ਵੀਰ ਜੀ ਅੱਜ ਇਹਨੂੰ।
ਲਓ ਜੀ, ਤੀਜਾ ਦਿਨ, ਮਗਰ ਕੱਟੀ ਕੱਟੀ ਆ ਜੀ।
ਹਾਂਜੀ ਹਾਂਜੀ ਹਾਂਜੀ, ਕੱਟੀ ਆ ਜੀ।
ਲਓ ਜੀ, ਮਗਰ ਕੱਟੀ ਵੀ ਪੂਰੀ ਆ, ਠੀਕ ਆ, ਅਠਾਹਠ ਬਾਠ ਵਾਲੀ ਮਗਰ ਕੱਟੀ ਆ ਪੂਰੀ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ।
ਤੇ ਆਪ ਮੱਝ ਫਿਰ ਸੂਈ ਹੈ, ਕਿੰਨਵਾਂ ਸੂਆ ਝੰਡੇ ਵੀਰ?
ਇਹ ਵੀਰ ਜੀ ਇਹ ਨਾ ਦੂਜਾ ਸੂਆ ਸੂਈ ਆ ਐਰਕੀ।
ਹੂੰ ਹੂੰ ਠੀਕ ਆ ਜੀ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਚਵਾ ਚੂ ਸੰਧੂ ਸਾਹਿਬ ਬਹੁਤ ਵਧੀਆ, ਇਹਦੇ ਨੌ ਦਸ ਕਿਲੋ ਸੰਧੂ ਸਾਹਿਬ ਇਹਦੇ ਥੱਲੇ ਬੌਲਾ ਹੀ ਆ।
ਲਓ ਜੀ। ਹੂੰ ਹੂੰ ਇਸ ਵਕਤ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਲਓ ਦੋਸਤੋ, ਬੌਲੇ ਤੇ ਚੱਲਦੀ ਪਈ ਆ।
ਹਾਂਜੀ
ਸੂਈ ਨੂੰ ਅੱਜ ਤੀਜਾ ਦਿਨ ਹੈ, ਨਾੜੂ ਬੱਚੇ ਦੇ ਨਾਲ, ਮਗਰ ਕੱਟੀ ਫੀਮੇਲ ਕਾਫ, ਦੂਜਾ ਸੂਆ ਵੀਰਾਂ ਦਾ ਵੀ, ਠੀਕ ਆ ਜੀ।
ਹਾਂਜੀ
ਕੋਈ ਸਮਝ ਕੇ ਖਰੀਦ ਲੈ ਬੇਸ਼ੱਕ। ਆ ਫੇਸ ਕੁਆਲਿਟੀ ਚੰਗੀ ਤਰ੍ਹਾਂ ਵੇਖ ਲਓ, ਆ ਲਓ, ਅੱਖਾਂ ਬਿੱਲੀਆਂ ਦੋਵੇਂ ਤੇ ਸਿੰਗੀ ਸੁੰਗੀ ਵੀ ਚੰਗੀ ਆ, ਮੱਥਾ ਬੱਲ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਹਾਂਜੀ ਹਾਂਜੀ ਹਾਂ ਹਾਂਜੀ
ਨੌ ਦਸ ਨੌ ਦਸ ਸ਼ੁਰੂਆਤ ਆ, ਵੈਸੇ ਚੰਗੀ ਹੈ ਝੰਡੇ ਵੀਰ ਹੈਂ।
ਹਾਂਜੀ, ਬਹੁਤ ਵਧੀਆ ਜੋ ਤਰ੍ਹਾਂ ਚਲੋ ਉਹਨਾਂ ਨੇ ਆਪਾਂ ਨੂੰ ਇਹੋ ਗੱਲ ਕਹੀ ਵੀ ਅਸੀਂ ਮੰਨ ਲਓ ਬਾਰਾਂ ਕਿਲੋ ਦੁੱਧ ਅਸੀਂ ਚੋਂਦੇ ਰਹੇ ਪਹਿਲੇ ਸੂਏ, ਤੇ ਬਾਕੀ ਚਲੋ ਚੰਗੀ ਜਿਹੜੇ ਹਿਸਾਬ ਨਾਲ ਚਵਾਈ ਚੂਈ ਬੜੀ ਵਧੀਆ ਵੀਰ ਜੀ।
ਆ ਲਓ,
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਚੋਣ ਪਸਮਾ ਦੀ ਬਾਈਆਂ ਦਾ ਵੀ ਚੰਗੀ ਆ, ਤਸੱਲੀ ਬਖਸ਼ ਆ, ਪਰ ਅੱਗੇ ਕੋਈ ਵੀਰ ਆਪਦੀ ਤਸੱਲੀ ਕਰੇ, ਠੀਕ ਆ ਜੀ।
ਹੂੰ ਹਾਂਜੀ ਹਾਂਜੀ ਹਾਂਜੀ
ਮਾਲ ਜਿੰਨਾ ਵੀ ਖਰੀਦਿਆ ਆਪਦੀ ਤਸੱਲੀ ਨਾਲ ਪੂਰਾ ਖਰੀਦਿਆ ਜਾਂਦਾ, ਅੱਗੋਂ ਵਪਾਰੀ ਵੀਰ ਨੇ ਖਰੀਦਣਾ ਹੁੰਦਾ, ਖਰੀਦਿਆ ਜਾਂਦਾ।
ਹਾਂਜੀ ਹਾਂਜੀ ਹੂੰ
ਤੇ ਝੰਡੇ ਵੀਰ ਚੋਣ ਚਾਣ ਦਾ ਵੀ ਦੱਸਤਾ ਵੀ ਪੂਰੀ।
ਵਧੀਆ ਵੀਰ ਜੀ। ਚੋਣ ਚਾਣ ਨਾ ਐਰਕੀ ਨਾ ਚਲੋ ਅਸੀਂ ਨਾ ਤੁਹਾਨੂੰ ਸਹੀ ਗੱਲ ਦੱਸਾਂ ਵੀ ਅੱਗੇ ਨਾ ਡੰਗਰ ਸਵੇਰੇ ਚੋਈ ਦੇ ਨਹੀਂ ਤੇ ਤੁਸੀਂ ਵੀ ਲੇਟ ਲੂਟ ਹੋ ਜਾਂਦੇ ਹੋ, ਤੇ ਉਹਦਾ ਕਰਕੇ ਅਸੀਂ ਪਿਛਲੀ ਵੀਡੀਓ ਜਿਹੜੀ ਪਾਈ ਨਾ ਉਹ 'ਚ ਅਸੀਂ ਮੈਂ ਨਾ ਚੋਈ, ਉਹਦਾ ਬੱਚਾ ਮਰਿਆ, ਮੈਂ ਲਿਆਂਦੀ ਤੇ ਮੈਂ ਚੱਲ ਗਿਆ ਕਿਤੇ ਪ੍ਰੋਗਰਾਮ ਤੇ ਰਾਤ, ਤੇ ਇਹਨੇ ਮੁੰਡੇ ਨੇ ਚੋਈ ਨਾ, ਤੇ ਸਵੇਰੇ ਮੈਂ ਚੋਈ ਨਾ, ਸਵੇਰੇ ਚੋਈ ਨਾ ਸ਼ਾਮੀ ਚੋਈ।
ਹਾਂ ਹਾਂ
ਅਗਲੇ ਦਿਨ ਅਸੀਂ ਕਹੇ ਨੇ ਵੀਰ ਭਰਾ ਇੱਥੇ ਵੇਖਣ ਆ ਗਏ ਮੱਝ, ਉਹਨੇ ਦੁੱਧ ਕੱਢਿਆ ਵੀਰ ਜੀ ਸਾਰਾ ਤਿੰਨ ਕਿਲੋ, ਅਸੀਂ ਉਹਨਾਂ ਨੂੰ ਦਸ ਕਿਲੋ ਦੁੱਧ, ਹੁਣ ਵੀ ਉਹਦੇ ਥੱਲੇ ਦੁੱਧ ਦਸ ਕਿਲੋ ਤਿਆਰ ਆ।
ਹਾਂ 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 ਹਾਂ
ਉਹ ਨਾ ਚਲੋ ਜਦੋਂ ਟਾਈਮ ਲੱਗ ਜਾਂਦਾ ਨਾ ਡੰਗਰ ਨੂੰ, ਉਹ ਤੁਹਾਨੂੰ ਪਤਾ ਫਿਰ ਦੁੱਧ ਬੈਕ ਆ ਜਾਂਦਾ।
ਨਾ ਸਾੜੂ ਪੈਂਦਾ, ਸੜਦਾ ਹੀ ਆ ਦੁੱਧ।
ਤੇ ਇਹ ਕਰਕੇ ਆਖੀਦਾ ਵੀ ਨਹੀਂ ਕਿਸੇ ਤੋਂ ਬੇਜ਼ਬਾਨੀ ਹੋਵਾਂਗੇ, ਕੋਈ ਗੱਲ ਨਹੀਂ ਆ।
ਹੂੰ ਹੂੰ
ਤੇ ਉਹ ਨਹੀਂ ਕੰਮ ਆਪਾਂ ਡੰਗਰ ਸਾਰੇ ਐਰਕੀ ਵੀਰ ਜੀ ਅੱਜ ਸਵੇਰੇ ਚੋਏ ਚਵਾਏ ਆ, ਤੇ ਬਾਕੀ ਉਹਦਾ ਕਰਕੇ ਥੋੜਾ ਬਾਕੀ ਥੱਲੇ ਤਕਾਲਾਂ ਨੂੰ ਐ ਕਰਮਾਂ ਵਾਲੀ ਬਣ ਜਾਂਦੀ ਆ।
ਹੂੰ ਠੀਕ ਆ ਜੀ,
ਨੌ ਦਸ ਕਿਲੋ ਬੋਲਾ ਆਊਗਾ ਵੀਰ ਜੀ ਇਹਦੇ ਥੱਲੇ ਗਰੰਟੀ ਵਾਲਾ।
ਬਹੁਤ ਵਧੀਆ ਗੱਲ ਆ।
ਚਵਾ ਹਾਂਜੀ, ਚਵਾ ਵੀਰ ਜੀ ਪੂਰਾ ਵਧੀਆ ਆਊਗਾ।
ਲਓ ਦੋਸਤੋ, ਨੌ ਦਸ ਕਿਲੋ ਬੌਲੇ ਤੇ ਚੱਲਦੀ ਪਈ ਆ।
ਹਾਂਜੀ ਹਾਂ ਹਾਂਜੀ
ਬਾਕੀ ਆਹ ਆਰਡਰ, ਆਹ ਹਵਾਨਾ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਲਓ।
ਹੂੰ ਹਾਂਜੀ
ਇੱਕ ਵਾਰੀ ਮੁੰਡਿਆ ਛੇੜੀ ਮਾੜਾ ਜਿਹਾ ਇੱਧਰੋਂ। ਆਹ ਲਓ, ਆਹ ਲਓ,
ਹਾਂ।
ਆਹ ਲਓ ਜੀ। ਠੀਕ ਆ। ਤੇ ਮੁੱਲ ਵੀਰ ਝੰਡੇ ਫਿਰ ਕੀ ਕਰਦੇ ਲੈਣ ਦੇਣ?
ਮੁੱਲ ਵੀਰ ਜੀ ਇਹਦਾ ਪਚਾਸੀ ਹਜ਼ਾਰ ਰੁਪਈਆ ਕਰਦੇ ਆਪਾਂ।
ਅੱਛਾ,
ਹਾਂਜੀ, ਬਿਆਸੀ ਹਜ਼ਾਰ ਦੀ ਦੇ, ਦੇ ਦਾਂਗੇ ਮੈਂ।
ਬਿਆਸੀ ਦੀ।
ਹਾਂਜੀ, ਬਿਆਸੀ ਦੀ।
ਲਓ ਵੀ ਬਿਆਸੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਮੱਝ।
ਹਾਂਜੀ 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 ਹਾਂਜੀ।
ਠੀਕ ਆ, ਤਾਜ਼ੀ ਸੂਈ ਆ ਕਰਮਾਂ ਵਾਲੀ। ਬਾਕੀ ਬੱਚਾ ਬੁੱਚਾ ਤੁਹਾਨੂੰ ਪ੍ਰੋਪਰ ਦਿਖਾਤਾ।
ਚਵਾ ਚੂ ਬਹੁਤ ਵਧੀਆ ਸੰਧੂ ਸਾਹਿਬ, ਭਾਵੇਂ ਕੋਈ ਵੀਰ ਭਰਾ ਧਾਰ ਵੀ ਨਾ ਮਾਰੇ, ਨੌ ਕਿਲੋ ਦੁੱਧ ਦੀ ਫੁੱਲ ਗਰੰਟੀ ਹੋਊ ਸੰਧੂ ਸਾਹਿਬ।
ਠੀਕ ਆ, ਆਹ
ਇਹ ਨਹੀਂ ਗੱਲ ਵੀ ਨਹੀਂ, ਜਿਹੜੀ ਚੀਜ਼ ਹੋਊ ਉਹ ਦੱਸਾਂਗੇ, ਕੋਈ ਭੂਰ ਨਹੀਂ, ਕੋਈ ਕਰਮ ਵਾਲੇ ਛੱਟਾ ਨਹੀਂ, ਚਵਾਈ ਬੜੀ ਮੋਘੇ ਵਰਗੀ। ਹਾਂਜੀ ਹਾਂਜੀ ਹਾਂ ਤੇ ਹਾਂਜੀ
ਠੀਕ ਆ ਜੀ, ਠੀਕ ਆ, ਠੀਕ। ਮੈਂ ਦੱਸ ਹੀ ਦਿੱਤਾ ਬਈ ਵੀਰ ਝੰਡੇ ਨੇ ਵੀ ਮੋਘੇ ਵਾਲੀ ਚਵਾਈ ਹੈ ਤੇ ਬਾਕੀ ਜਾਪਦੀ ਆ ਪੂਰੀ ਕਰਮਾਂ ਵਾਲੀ ਮੋਘੇ ਵਾਲੀ ਹੈਗੇ।
ਹਾਂਜੀ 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 ਹਾਂਜੀ
ਅੱਛਾ ਵੀਰ ਝੰਡੇ, ਅੱਗੇ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆ ਮੱਝ
ਹਾਂਜੀ। ਇਹ ਵੀਰ ਜੀ ਆਪਣਾ ਦੂਜਾ ਦੂਜੇ ਸੂਏ ਝੋਟੀ ਨੇ ਸੂਣਾ ਵਾ।
ਦੂਜਾ।
ਹਾਂਜੀ ਹਾਂਜੀ।
ਠੀਕ ਆ, ਮਧਰੀ ਗੋਡੀ ਦੀ ਹੈ।
ਤੇ ਝੋਟੀ ਬਹੁਤ ਸੋਹਣੀ ਆ, ਚਲੋ ਹਾਂਜੀ ਮਧਰੀ ਗੋਡੀ ਦੀ ਆ, ਬਾਕੀ ਬਹੁਤ ਪਿਆਰੀ ਝੋਟੀ ਥੱਲੇ ਹੋਏ ਨਾ ਦੂਜਾ ਅੱਜ ਸਵੇਰੇ ਆਈਆਂ ਵੀਰ ਜੀ ਇਹ ਦੋਵੇਂ ਝੋਟੀਆਂ।
ਹਾਂ ਲਓ ਜੀ, ਆਹ ਵੇਖੋ ਦੋਸਤੋ ਫੇਸ ਫੂਸ, ਅੱਖ ਬਿੱਲੀ ਮਨਕਣੀ ਆ, ਜਿਵੇਂ ਨੀਲੀ ਦੇ ਪਸ਼ੂ ਆਪਾਂ ਦੇਖਦੇ ਨਾ, ਤੇ ਨੀਲੀ ਦੇ ਵਿੱਚ ਵੀ ਕੋਈ ਵੀਰ ਮੰਨ ਲੈ।
ਹਾਂਜੀ ਆ ਵੇਖੋ। ਹਾਂ ਹਾਂ ਹਾਂਜੀ ਹਾਂਜੀ। ਨੀਲੀ ਵਾਲੇ ਗੁਣ ਹੋ ਗਏ ਜੀ, ਉਸ ਤਰ੍ਹਾਂ ਬਹਾਨੇ ਤੇ ਵੀ, ਮੂੰਹ ਤੇ ਵੀ ਤੇ ਪੈਰਾਂ ਤੇ ਵੀ ਨਿਸ਼ਾਨ ਹੈਗੇ ਆ ਵੇਖੋ।
ਠੀਕ ਆ, ਨਿਸ਼ਾਨ ਨਿਸ਼ੂਨ ਉਸੇ ਤਰ੍ਹਾਂ ਹੀ, ਹਵਾਨੇ ਲੇਵੇ ਤੇ ਵੀ ਦਾਗ ਪੂਰਾ ਤੇ ਚਾਰੇ ਖੁਰ ਧੋਤੇ ਆ, ਪੂਛ ਵੀ ਅੱਧ ਵਿਚਕਾਰ ਤੱਕ ਚਿੱਟੀ, ਮਧਰੀ ਡੌਲੀ ਆ, ਜਿਵੇਂ ਆਪਾਂ ਪਸ਼ੂ ਦੇਖਦੇ ਆ ਕਿਹੜਾ niliravi ਤੇ ਨੀਲੀ ਦੇ ਪਸ਼ੂ ਦੇਖਦੇ ਆ ਮਧਰੀ ਡੌਲੀ ਦੇ।
ਹਾਂਜੀ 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 ਹਾਂਜੀ।
ਤੇ ਝੰਡੇ ਭਾਈ ਕਿੰਨਾ ਕੁ ਸਮਾਂ ਹਜੇ ਬਾਕੀ ਹੋਊਗਾ ਸੂਣ 'ਚ?
ਵੀਰ ਜੀ ਇਹਦੇ ਨਾ ਸਮਾਂ ਇਹਨੇ ਅੱਠ ਕੁ ਦਿਨ ਵੀਰ ਜੀ ਖੜੂਗੀ, ਇਹ ਅੱਠ ਤੋਂ ਦਸ ਦਿਨ ਖੜੂਗੀ।
ਅੱਠ ਕੁ ਦਿਨ। ਆਹ ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਚਲੋ ਇਹਨਾਂ ਵਾ ਵੀ ਕਰਮਾਂ ਵਾਲੀ ਬਣੂ ਬੁਣੂ ਬੜੀ ਥੱਲਿਓਂ ਪੁੱਤ ਡੱਕ ਲਈਦਾ ਹੁੰਦਾ। ਆਹ ਵੇਖੋ ਸਾਰੇ ਮੰਨ ਲਓ ਨਾਸਾਂ ਤੇ ਵੀ ਸਾਰੇ ਜਵਾਬ ਹੈਗਾ ਜੇ ਨੀਲੀ ਵਾਲਾ, ਤੇ ਮੰਨ ਲਓ ਆ ਗਾੜਲੇ ਹਾਂਜੀ ਹਾਂਜੀ।
ਹਾਂ, ਬੱਗੀ ਮੁੱਛ। ਹਾਂ
ਤੇ ਆ ਵੇਖੋ ਮੱਥਾ ਵੀ, ਤੇ ਬਾਕੀ ਅਗਲੇ ਖੁਰ ਤੇ ਵੀ ਨਿਸ਼ਾਨ ਜੇ, ਮਗਰਲੇ ਤੇ ਬਹਾਨੇ ਤੇ ਵੀ ਹੈਗਾ ਜੇ। ਆ ਵੇਖੋ ਉਹ ਬਹਾਨੇ ਤੇ ਵੀ ਨਿਸ਼ਾਨ ਹੈਗਾ ਜੀ।
ਹੂੰ ਹੂੰ
ਹਾਂਜੀ, ਦੋਵੇਂ ਪਾਸੇ ਹੀ ਜੇ ਬਹਾਨੇ ਤੇ ਨਿਸ਼ਾਨ।
ਲਓ ਜੀ।
ਹਾਂਜੀ
ਸੋ ਦੋਸਤੋ ਮੈਂ ਚੰਗੀ ਆ, ਬਾਕੀ ਰਾਜੀ ਆ, ਚੰਗੀ ਭਲਵਾਨਾਂ ਵਰਗੀ ਚਾਲ ਆ ਕਰਮਾਂ ਵਾਲੀ ਦੀ, ਤੇ ਦਿਨ ਲੈ ਜੂਗੀ ਅਜੇ।
ਹਾਂ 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 ਹਾਂਜੀ।
ਠੀਕ ਆ ਜੀ, ਦਿਨ ਲੈਂਦੀ ਆ। ਇੱਕ ਪਾਸੇ ਝੰਡੇ ਵੀਰ ਭਾਲ,
ਪਾਲਾ ਵੀਰ ਜੀ, ਬਾਕੀ ਤੇਪ ਤੂਪਾ ਜਿਹੜਾ ਨਾ ਮੰਨ ਲਓ ਧਾਰਾਂ ਧੂਰਾਂ ਦਾ ਨਹੀਂ ਕੋਈ ਫਰਕ, ਆਪਾਂ ਦੋਵੇਂ ਬੰਨੇ ਬਹਿ ਕੇ।
ਹਾਂ ਆਹ ਧੁੰਨ ਤੇ ਵੀ ਭਾਲੇਗੀ, ਪਰਲੇ ਪਾਸੇ ਵੀ ਆ, ਇਧਰ ਥਣ ਤੇ ਵੀ ਹੈ ਨਾ।
ਹਾਂਜੀ ਹਾਂਜੀ, ਧੁੰਨ ਤੇ ਵੀ ਇਹ ਪਾਲਾ। ਹਾਂਜੀ, ਇਹ ਉੱਥੇ ਵੀਰ ਜੀ ਕੱਲ ਥੋੜੀ ਜਿਹੀ ਘੱਟ ਸੀ ਤੇ ਗੱਡੀ ਚ ਆਉਣ ਨੂੰ ਨਾ ਨਾ ਹਵਾ ਨਾ ਹੋਈ ਆ।
ਹਾਂ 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 ਠੀਕ ਆ।
ਹਾਂਜੀ, ਇੱਕ ਆਈ ਥੋੜੀ ਜਿਹੀ ਦੂਰੋਂ ਆ ਕਰਮਾਂ ਵਾਲੀਆਂ, ਉਹ ਦੂਜੀ ਵੀ ਝੋਟੀ ਤੇ ਵੀ ਦੋਵੇਂ ਥੋੜ੍ਹੇ ਥੋੜ੍ਹੇ ਦੂਰੋਂ ਲਿਆ ਆਈਆਂ ਵਾ, ਤੇ ਉਹਦਾ ਕਰਕੇ ਸਫ਼ਰ ਹੀ ਥੋੜਾ ਜਿਹਾ ਵਾਵਾ ਤੇ ਮਈਆਂ ਵੱਡੀਆਂ ਸੀ, ਤੇ ਉਹਦਾ ਕਰਕੇ ਨਾ ਥੋੜੀ ਜਿਹੀ ਇਹ ਨਹੀਂ ਵੀ ਕੋਈ ਜੇ ਆਖੋ ਤੇ ਕੈਮਰੇ ਦੇ ਸਾਹਮਣੇ ਵੀ ਆਪਾਂ ਤੇਪਾ ਕਰਕੇ ਵਿਖਾ ਦਿੰਦੇ।
ਹਾਂਜੀ ਹਾਂਜੀ ਹਾਂਜੀ
ਭਾਰ ਪਿੱਛੇ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਸੋ ਦੋਸਤੋ ਇਹ ਝੋਟੀ ਵਿਕਾਊ ਆ, ਠੀਕ ਆ ਜੀ। ਦੂਜਾ ਸੂਆ ਵੀਰ ਨੇ ਦੱਸਿਆ ਸੀਗਾ।
ਹਾਂਜੀ
ਬਾਕੀ ਕਰਮ ਵਾਲੀ ਚੰਗੀ ਆ, ਜਿੰਨੇ ਵੀ ਆ ਵਜਨ ਵੋਜਨ ਪੂਰਾ, ਪਲੀ ਪੁਲੀ ਪੂਰੀ ਆ, ਠੀਕ ਆ।
ਹਾਂਜੀ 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 ਹੂੰ
ਤੇ ਨਾਰਮਲ ਦਰਮਿਆਨੀਆਂ ਭਲਾਂ ਜਿਹੜੀਆਂ ਹੈਗੀਆਂ ਨੇ, ਤੇ ਪੰਜਾਂ ਸੱਤਾਂ ਅੱਠਾਂ ਦਸਾਂ ਦਿਨਾਂ ਵਿੱਚ ਪੂਰੀ ਤਿਆਰੀ ਹੋਊਗੀ ਕਰਮ ਵਾਲੀ ਦੀ।
ਹੂੰ ਹਾਂਜੀ।
ਤੇ ਝੰਡੇ ਵੀਰ ਕੀ ਮੰਗ ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀਰ ਜੀ ਆਪਾਂ ਇਹਦਾ ਇੱਕ ਪੰਜ ਕਰਦੇ ਆ ਤੇ ਲੱਖ ਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ, ਲੱਖ ਚੋਂ।
ਹਾਂਜੀ, ਅੰਦਰ ਹੀ ਦੇ ਦਾਂਗੇ, ਥੋੜੀ ਬਹੁਤੀ ਕਰਕੇ ਮਾਨਤਾਨ ਕਰਕੇ ਦੇ ਦਾਂਗੇ।
ਠੀਕ ਹੈ ਵੀਰ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇੱਕ ਲੱਖ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਤੇ ਹੈ ਤਿਆਰੀ ਤੇ ਆ ਕਰਮਾਂ ਵਾਲੀ ਗਾ।
ਹਾਂਜੀ
ਗਰਮੀ ਦੇ ਵਿੱਚ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਜਿਹੜਾ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਫੜ ਲਿਆ ਫੜ ਲਿਆ, ਗਾਂ ਹੋਰ ਵੀ, ਠੀਕ ਆ ਜੀ, ਕਈ ਨਾ ਤੇਜ਼ੀ ਪਸ਼ੂ ਦੀ ਹੁੰਦੀ ਆ, ਗਾਂ ਵਧਣਾ ਹੀ ਆ, ਘਟਣਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਜਿਹੜਾ ਸਵੱਲਾ ਕਿਸੇ ਵੀਰ ਨੂੰ ਜਿਸ ਕਿੱਲੇ ਦੇ ਉੱਪਰੋਂ, ਜਿਸ ਥਾਂ ਤੋਂ, ਜਿਸ ਜਗ੍ਹਾ ਤੋਂ ਵੀ ਤੁਹਾਨੂੰ ਸਵੱਲਾ ਪਸ਼ੂ ਲੱਭਦਾ ਮਿਲਦਾ ਤੇ ਜ਼ਰੂਰ ਖਰੀਦ ਲਿਆ ਕਰੋ, ਠੀਕ ਹੈ। ਝੰਡੇ ਵੀਰ ਅਗਲੀ ਆ ਗਈ ਆਪਣੇ ਕੋਲ ਲਾਸਟ ਵਿੱਚ ਇਹ।
ਹਾਂਜੀ। ਇਹ ਝੋਟੀ ਸੰਧੂ ਸਾਹਿਬ ਥੋੜੀ ਜਿਹੀ ਕੱਚੀ ਆ।
ਅੱਛਾ,
ਹਾਂਜੀ ਹਾਂਜੀ। ਖੋਲ ਪੁੱਤ ਵਿਖਾ ਦੇ। ਤੇ ਹਾਂਜੀ
ਹਾਂ ਝੋਟੀ ਚੰਗੀ ਹੈ। ਝੋਟੀ ਕਾਹਦੀ ਆ, ਮੈਨੂੰ ਲੱਗਦਾ ਵੀ ਇਹ ਹੈ ਬੁਲਡੋਜ਼ਰ ਆ ਪੂਰਾ, ਵੱਡੀ ਝੋਟੀ ਹੈ ਕਿ।
ਹਾਂਜੀ ਹਾਂਜੀ, ਨਗੀਨਾ ਹੀ ਆ ਜੀ, ਵੱਡੀ ਝੋਟੀ ਆ ਜੀ। ਫਿਰ ਇਹ ਵੀ ਵੇਖ ਲਓ ਵੀ ਪਿਓਰ ਜੇ, ਕਿਤੇ ਕੋਈ ਵਾਲ ਨਹੀਂ ਜੇ ਕਿਤੇ ਵੀ ਚਿੱਟਾ ਕਰਮ ਵਾਲੀ ਦੇ ਪੂਛ ਤੱਕ ਜਿਹੜਾ ਮੰਨ ਲਓ ਨਾ।
ਲੈ ਲਓ ਵੀ, ਹਾਂ ਹਾਂ। ਤੇ ਅੱਛਾ ਸੂਆ ਕਿੰਨਵਾਂ ਦੂਜਾ?
ਹਾਂਜੀ, ਦੂਜੇ ਸੂਏ ਸੂਣਾ ਵਾ ਜੀ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਦੋਸਤੋ ਚੰਗੀ ਵੱਡੇ ਕੱਦ ਕਾਠ ਦੇ ਵਿੱਚ ਆ, ਜੰਮੀ ਪਲੀ ਤਾਂ ਬਿਲਕੁਲ ਤੁਹਾਨੂੰ ਜਿੱਥੋਂ ਤੱਕ ਤੁਹਾਡੀ ਨਜ਼ਰ ਦੇਖ ਰਹੀ ਹੈ ਪਤਾ ਲੱਗ ਹੀ ਜਾਣਾ ਵੀ ਚੌੜੇ ਪਿੱਠ ਪੁੜੇ ਦੇ ਵਿੱਚ ਆ।
ਹਾਂਜੀ
ਸਰੀਰਕ ਢਾਂਚਾ ਹੀ ਝੋਟੀ ਦਾ ਦੱਸ ਰਿਹਾ ਵੀ ਫੁੱਲ ਵੱਡੀ ਹਾਈਟ ਕੱਦ ਦੀ ਆ। ਦਿਨ ਟਾਈਮ ਸਮਾਂ ਹਜੇ ਲੈਂਦੀ ਆ, ਮਹੀਨੇ ਕੁ ਦਾ, ਵੀਹਾਂ ਪੱਚੀਆਂ ਦਿਨਾਂ ਮਹੀਨੇ ਕੁ ਦਾ ਜੀ ਸਮਾਂ।
ਹਾਂਜੀ ਵੀਰ ਜੀ, ਉਹਨਾਂ ਦੇ ਆਪਾਂ ਨੂੰ ਆਖਿਆ ਵੀ ਇਹਦੇ ਵੀਹ ਬਾਈ ਦਿਨ ਮੰਨ ਲਓ ਰਹਿੰਦੇ ਆ, ਵੀ ਮਹੀਨੇ ਇਹਨੇ ਅੰਦਰ ਅੰਦਰ ਸੂਣਾ ਵਾ।
ਅੱਛਾ ਜੀ, ਹਾਂ
ਬਾਕੀ ਆਪਾਂ ਸੰਧੂ ਸਾਹਿਬ ਇਹ ਕਰਕੇ ਆਨੇ ਆ ਵੀ ਦੂਜਾ ਮਹੀਨਾ ਵੀ ਲੈ ਜੂਗੀ ਨਾ, ਤੇ ਗਾਂ ਇਹਨੇ ਕਰਮ ਵਾਲੀ ਨੇ ਤੇਜ਼ੀ ਬਹੁਤ ਤੇਜ਼ੀ ਦੇ ਵਿੱਚ ਸੂਣਾ ਵਾ।
ਹਾਂ ਹਾਂ, ਲਓ ਜੀ,
ਹਾਂਜੀ ਹਾਂਜੀ। ਕਰਮ ਵਾਲੀ ਨੇ ਇਹਨੇ ਵਿਸਾਖੀ ਤੱਕ ਕਰਮ ਵਾਲੀ ਨੇ ਵਿਕਦੀ ਰਹਿਣਾ।
ਆ ਲਓ ਜੀ, ਆ ਲਓ,
ਹਾਂਜੀ ਹਾਂਜੀ। ਤੇ ਆ ਵੇਖੋ ਵਿੱਥੀਆਂ ਬੁੱਥੀਆਂ ਵੇਖੋ ਕਿੱਥੇ ਲੱਗੀਆਂ
ਆ ਲਓ
ਉਹਦਾ ਠੰਡੀ ਆ ਵੇਖੋ ਪੂਰੀ, ਇਧਰ
ਕਰਮ ਵਾਲੀ ਦੇ। ਹਾਂਜੀ ਹਾਂਜੀ।
ਹੈ।
ਪੂਰੀ ਐਨ।
ਤੇ ਚਲੋ ਲਾਏ ਬਣਾਏ ਪਈ ਆ ਕਰਮਾਂ ਵਾਲੀ।
ਹਾਂ ਲਓ ਵੀ ਦੋਸਤੋ, ਬਹੁਤ ਸੋਹਣੀ ਝੋਟੀ ਆ, ਨਿੰਦਣ ਵਾਲੀ ਤਾਂ ਗੱਲ ਹੀ ਕੋਈ ਨਹੀਂ।
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ।
ਬਾਕੀ ਇੱਕ ਵਾਰੀ ਮੂੰਹ ਮੱਥੇ ਸ਼ਕਲੋਂ ਵੀ ਤੁਹਾਨੂੰ ਦਿਖਾਈਏ। ਆ ਲਓ,
ਹੂੰ ਸਾਰੀ ਅੱਖ ਐ ਸਾਰੇ ਸਾਰਾ ਤੁਹਾਨੂੰ ਦੱਸਣ ਦਾ ਗੱਲ ਵੀ ਗਾੜੀ ਮੱਥਾ ਚਲੋ ਇਹ ਆ ਵੀ ਖੁਰਲੀ ਨਾਲ ਰਗੜਿਆ ਵਾ, ਕੋਈ ਇਹ ਨਾ ਵੀਰ ਆਖੇ ਵੀ ਮੰਨ ਲਓ ਵੀ ਚਿੱਟਾ ਹੋਊਗਾ ਵਾਲ।
ਹਾਂ
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਤੇ ਬਾਕੀ ਇਹਦਾ ਨਾ ਵੀਰ ਜੀ ਆਪਾਂ ਮੰਨ ਲਓ ਝੋਟੀ ਥੋੜੀ ਜੀ ਕੱਚੀ ਆ, ਮੁੱਲ ਨਹੀਂ ਆਪਾਂ ਜੇ ਕਿਸੇ ਵੀਰ ਭਰਾ ਨੂੰ ਹੋਊ ਤੇ ਇਹਦਾ ਫੋਨ ਤੇ ਕਰਾਂਗੇ।
ਹੂੰ ਫੋਨ ਤੇ ਕਰਨਾ ਮੁੱਲ?
ਹਾਂਜੀ ਹਾਂਜੀ, ਫੋਨ ਤੇ ਕਰਾਂਗੇ, ਕਿਉਂ ਅਜੇ ਚਾਰ ਦਿਨ ਸਾਂਭਣੀ ਪੈਣੀ ਆ, ਤੇ ਮੁੜ ਕੇ ਕਈ ਵਾਰੀ ਕੋਈ ਵੀਰ ਭਰਾ ਮਗਰੋਂ ਆਪਣੀ ਕੋਈ ਵੀਡੀਓ ਕੱਢ ਲੇ, ਗਾਂਹ ਆਪਾਂ ਰੇਟ ਹੋਰ ਕਰੀਏ, ਅੱਜ ਹੋਰ ਕਰੀਏ, ਠੀਕ ਨਹੀਂ ਗੱਲ?
ਹਾਂ ਨਹੀਂ ਫਿਰ ਸਵਾਦ ਨਹੀਂ ਆਉਂਦਾ, ਕਿਉਂ ਅੱਜ ਤੇ ਪੱਚੀਆਂ ਦਿਨਾਂ ਬਾਅਦ ਹੋ ਸਕਦਾ ਵੀ ਪੂਰੀ ਤਿਆਰੀ ਤਾਂ ਨਹੀਂ ਵੇਚਣੀ ਕਿਤੇ।
ਉਹ ਗੱਲ ਨਹੀਂ ਆਪਾਂ ਕਰਨੀ ਕਿ ਨਹੀਂ? ਤੇ ਹਾਂਜੀ ਹਾਂਜੀ, ਤੂੰ ਪੂਰੀ ਤਿਆਰੀ ਤੇ।
ਤੁਹਾਡਾ ਇਰਾਦਾ ਇਹ ਨਾ ਵੀ ਪੂਰੀ ਤਿਆਰੀ ਤੇ ਵੀ ਕਈ ਨਾ ਪਸ਼ੂ ਵੇਚਣ ਦਾ ਬਣ ਜਾਂਦਾ।
ਹਾਂਜੀ ਹਾਂਜੀ, ਬਣ ਜਾਂਦਾ।
ਅੱਜ ਹੋ ਸਕਦਾ ਕੋਈ ਭੈਣ ਭਰਾ ਹੱਥ ਨਹੀਂ ਪਾਉਂਦਾ, ਤੇ ਜਿਹੜਾ ਅੱਜ ਮਤਲਬ ਕਿ ਜਿਹਨੇ ਅੱਜ ਖਰੀਦਣਾ, ਅੱਜ ਦੇ ਹਿਸਾਬ ਨਾਲ ਤੁਹਾਨੂੰ ਫੋਨ ਤੇ ਮਤਲਬ ਕਿ ਨੰਬਰਾਂ ਤੇ ਕਾਲ ਕਰ ਲੇ,
ਹਾਂਜੀ, ਅੱਜ ਕੋਈ ਹਾਂ ਹਾਂਜੀ ਹਾਂਜੀ, ਉਹ ਨੰਬਰ ਤੇ ਕਾਲ ਕਰ ਲਏ, ਫਿਰ ਉਹਦੇ ਨਾਲ ਆਪਾਂ ਜੇ ਅੱਜ ਖਰੀਦਣੀ ਚਾਹੂ ਫਿਰ ਆਪਾਂ ਅੱਜ ਦਾ ਮੁੱਲ ਕਰਾਂਗੇ ਵੀਰ ਜੀ।
ਕਰ ਲਾਂਗੇ।
ਹਾਂਜੀ ਹਾਂਜੀ
ਲਓ ਦੋਸਤੋ, ਅੱਜ ਦਾ ਰੇਟ ਕਿਸੇ ਵੀਰ ਨੇ ਪੁੱਛਣਾ ਹੈ ਤੇ ਤੁਸੀਂ ਕਾਲ ਕਰ ਲਿਓ।
ਤੇ ਕਿਉਂਕਿ ਮੌਕੇ ਤੇ ਕਈ ਤਾਂ ਪਸ਼ੂਆਂ ਦੇ ਰੇਟ ਹੋਰ ਹੁੰਦੇ ਆ, ਕਰਮ ਵਾਲੀ ਨੇ ਜਿੱਥੇ ਕ ਸਟਾਪ ਕਰਨਾ, ਬੰਨਾ ਥੰਨਾ ਅਜੇ, ਤੇ ਫਿਰ ਉਹ ਜਿਹੜੇ ਰੇਟ ਅਲੱਗ ਹੁੰਦੇ ਆ ਮੌਕੇ ਤੇ ਤਿਆਰੀ ਵਾਲੀ।
ਹਾਂਜੀ ਹਾਂਜੀ
ਅੱਜ ਕੋਈ ਮਹੀਨਾ ਕੱਚੀ ਆ, ਪੱਚੀ ਦਿਨ ਕੱਚੀ ਆ, ਮਹੀਨਾ ਜੋ ਵੀ ਆ, ਉਹ ਹਿਸਾਬ ਨਾਲ ਮੁੱਲ ਹੋ ਜਾਊਗਾ।
ਹਾਂਜੀ ਹਾਂ
ਬਾਕੀ ਜਿਹੜੇ ਵੀਰ ਨੇ ਖਰੀਦਣੀ ਆ ਕਾਲ ਕਰ ਲਓ।
ਹਾਂਜੀ
ਤੇ ਝੰਡੇ ਵੀਰ, ਇਹ ਪਸ਼ੂ ਸੀ ਅੱਜ ਫਿਰ, ਤੇ ਨੰਬਰ ਬੋਲ ਦਈਏ।
ਹਾਂਜੀ ਹਾਂਜੀ ਇਹ ਪਸ਼ੂ ਵੀ ਵੀਰ ਜੀ ਆਪਣੇ ਕੋਲ। ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਆ
ਦੂਸਰਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ।
ਠੀਕ ਹੈ ਜੀ,
ਹਾਂਜੀ, ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਅੱਜ ਫਿਲਹਾਲ ਪਸ਼ੂ ਸੀਗੇ ਵੀਰ ਝੰਡਾ ਸਿੰਘ ਹੁਣਾਂ ਦੇ ਘਰੋਂ, ਜਿਹੜੀ ਆਪਾਂ ਅੱਜ ਵੀਡੀਓ ਤੁਹਾਨੂੰ ਦਿਖਾਈ ਆ। ਤੇ ਚਾਰ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ, ਮੱਝਾਂ ਚਾਰ ਨੇ ਤੇ ਤਿੰਨ ਵਹਿੜਾਂ ਨੇ ਇੱਕ ਪਾਸੇ। ਠੀਕ ਆ ਜੀ। ਪਸ਼ੂ ਸੂਏ ਸਵਾਏ ਵੀ ਹੈਗੇ ਆ, ਗੱਭਣ ਵੀ ਹੈਗੇ ਆ, ਤਿਆਰੀ ਤੇ ਵੀ ਹੈਗੇ ਨੇ।
ਉਠਾਤਾ ਹੁਣ।
ਸੋ ਜਿਹੋ ਜਿਹਾ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਖਾਸ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ ਉਸ ਪਸ਼ੂ ਦੀ ਦਿੱਤੇ ਗਏ ਨੰਬਰਾਂ ਤੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।